ਹਾਂਜੀ ਬਾਈ ਜੀ, Tarandeep Farming YouTube channel ਤੇ ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਸਾਰੇ ਹੀ ਆਪਣੇ ਜਿੰਨੇ ਵੀ YouTube ਤੇ ਦੇਖਦੇ ਨੇ ਤੇ ਫੇਸਬੁੱਕ ਪੇਜ ਦੇਖਦੇ ਨੇ, ਸਾਰੇ ਵੀ ਠੀਕ ਠਾਕ ਹੋਣਗੇ। ਤੇ ਅੱਜ ਆਪਾਂ ਬਾਈ ਜੀ ਪਹੁੰਚੇ ਹਾਂ ਜਰਗ, ਜਰਗ ਜੋ ਕਿ ਪੰਜਾਬ ਦਾ ਮਸ਼ਹੂਰ ਮੇਲਾ। ਤੇ ਜਰਗ ਦੇ ਮੇਲੇ ਤੇ ਇੱਕ ਮੇਲਾ ਛੱਡ ਕੇ ਦੂਜੇ ਮੇਲੇ ਤੇ ਦੇ ਨਾਲ ਨਾਲ ਹੀ ਬੱਕਰੀਆਂ ਦਾ ਮੇਲਾ ਵੀ ਹੈ ਜਿਹੜਾ ਉਹ ਭਰਦਾ ਜੀ। ਤੇ ਪੰਜਾਬ ਦੇ ਤਕਰੀਬਨ ਸਾਰੇ ਹੀ ਪਾਲੀ ਦੂਰੋਂ ਦੂਰੋਂ ਇਹ ਮੇਲੇ ਦੇ ਉੱਤੇ ਆਪਣੀਆਂ ਬੱਕਰੀਆਂ ਦੀ ਚੌਂਕੀ ਭਰਾਉਣ ਲਈ ਆਉਂਦੇ ਨੇ ਤੇ ਚੌਂਕੀ ਭਰਾਉਣ ਲਈ ਆਉਂਦੇ ਨੇ। ਤੇ ਨਾਲ ਹੀ ਜੇ ਕੋਈ ਕਿਸੇ ਨੇ ਵੀਰ ਭਾਈ ਨੇ ਇੱਕ ਦੂਜੇ ਦੇ ਨਾਲ ਸੌਦਾ ਕਰਨਾ ਹੁੰਦਾ ਤਾਂ ਉਹ ਇੱਕ ਦੂਏ ਨਾਲ ਸੌਦਾ ਵੀ ਕਰ ਲੈਂਦਾ ਵੀ ਮੇਲੇ ਦੇ ਹਿਸਾਬ ਨਾਲ, ਜਾਂ ਕਿਸੇ ਨਾਲ ਕਿਸੇ ਵੀਰ ਨੇ ਬੱਕਰੀਆਂ ਕ੍ਰੋਸ ਕਰਨ ਲਈ ਇੱਕ ਦੂਏ ਤੋਂ ਬਰੀਡਰ ਲੈਣਾ ਹੁੰਦਾ, ਉਹ ਮੇਲੇ ਦੇ ਸੰਬੰਧੀ ਊਂ ਤਾਂ ਤੁਹਾਨੂੰ ਪਤਾ ਵੀ ਆਇਆ ਨਹੀਂ ਜਾਂਦਾ, ਤਾਂ ਉਹ ਮੇਲੇ ਦੇ ਸੰਬੰਧੀ ਇਹ ਜਿਹੜਾ ਬਰੀਡਰ ਇੱਕ ਦੂਏ ਤੋਂ ਲੈ ਲੈਂਦਾ। ਠੀਕ ਆ ਜੀ। ਤੇ ਕਾਫੀ ਜਿਹੜਾ ਹੁਣ ਨਸਲ ਦੇ ਵਿੱਚ ਸੁਧਾਰ ਆ ਗਿਆ ਜੀ। ਜਿਵੇਂ ਕਿ ਬੀਟਲ ਬੱਕਰੀਆਂ 'ਚ ਦੇਖੋ, ਜਿਵੇਂ ਆਹ ਲਾਲ ਡੱਬੀ ਬੱਕਰੀ ਦਾ ਨਕੌੜਾ ਕੰਨ, ਠੀਕ ਆ ਜੀ, ਇਹਦਾ ਕੱਦ ਦੇਖੋ, ਬਹੁਤ ਹੀ ਸੁਧਾਰ ਆ ਗਿਆ ਹੁਣ। ਆਹ ਬਰੀਡਰ ਦੇਖੋ, ਵਾਈਟ ਕਲਰ ਦਾ, ਨੱਕ ਦੇਖੋ ਇਹਦਾ ਕਿੰਨਾ ਤੋਤੇ ਵਰਗਾ ਨੱਕ ਆ, ਕੰਨ ਬਹੁਤ ਲੰਬਾ ਇਹਦਾ ਬੱਕਰੇ ਦਾ, ਹਜੇ ਇਹ ਖੀਰਾ ਬੱਚਾ ਜੀ। ਠੀਕ ਆ ਜੀ, ਇਹ ਦੁੱਧ ਦੰਦ ਬੱਚਾ ਤੇ ਹਾਈਟ ਇਹਦੀ ਕਾਫੀ ਵਧੀਆ ਤੇ ਸਿੰਗੀ ਛੋਟੀ ਛੋਟੀ ਆ ਤੇ ਕੰਨ ਆ ਜਿਹੜਾ ਲੰਬਾ, ਤੇ ਕਾਫੀ ਇਹ ਜਿਹੜਾ ਬੀਟਲ ਨਸਲ 'ਚ ਸੁਧਾਰ ਆ ਗਿਆ। ਤੇ ਜਿਹੜੇ ਪਾਲੀ ਵੀਰ ਨੇ ਉਹ ਇਸ ਤਰ੍ਹਾਂ ਦੇਖੋ ਆਪਦੀ ਬੱਕਰੀ ਚੋ ਕੇ ਤੇ ਦੁੱਧ ਬਣਾ ਕੇ ਪੀਂਦੇ ਨੇ। ਤੇ ਇਹ ਦੁੱਧ ਦੇ ਵਿੱਚ ਆ ਜਿਹੜਾ ਬਹੁਤ ਤਰ੍ਹਾਂ ਦੀਆਂ ਇਹ ਆਪਣੀਆਂ ਘਾਟਾਂ ਪੂਰੀਆਂ ਕਰਦਾ। ਠੀਕ ਹੈ ਜੀ। ਜਿਵੇਂ ਤਕਰੀਬਨ ਜਿਹੜੇ ਪਾਲੀ ਬੱਕਰੀਆਂ ਚਾਰਦੇ ਨੇ ਆਮ ਹੀ ਤੰਦਰੁਸਤ ਹੁੰਦੇ ਨੇ। ਠੀਕ ਆ ਜੀ। ਇਹ ਦੁੱਧ ਤੁਹਾਨੂੰ ਆਮ ਹੀ ਪਤਾ ਵੀ ਡਾਕਟਰ ਅੱਜ ਕੱਲ੍ਹ ਸਿੱਲਾਂ ਨੂੰ ਵੀ ਲਿਖਦੇ ਨੇ ਵੀ ਦੁੱਧ ਪੀਵੋ ਤੇ ਸਿੱਲ ਪੂਰੇ ਕਰਦਾ। ਤੇ ਮੈਂ ਆਪ ਤੇ ਆਪਾਂ ਅੱਖੀਂ ਦੇਖਿਆ, ਇਹ ਬੱਕਰੀ ਆ ਜਿਹੜੀ ਬਹੁਤ ਤਰ੍ਹਾਂ ਦੀ ਜੜੀ ਬੂਟੀ ਆ ਜਿਹੜੀ ਉਹ ਖਾਂਦੀ ਆ, ਤੇ ਫਿਰ ਉਹ ਜੇ ਜਿਹੋ ਜਿਹਾ ਕੁਛ ਉਹ ਖਾਊ ਤਾਂ ਉਹੋ ਜਿਹਾ ਉਹਦੇ ਦੁੱਧ ਵਿੱਚ ਵੀ ਜਾਊ। ਤੇ ਤਕਰੀਬਨ ਹੁਣ ਇਹ ਗੱਲਾਂ ਆਮ ਸਾਰੀ ਜਨਤਾ ਨੂੰ ਪਤਾ ਹੀ ਆ। ਤੇ ਆਹ ਦੇਖੋ ਕਿੰਨਾ ਨਸਲ ਦੇ ਵਿੱਚ ਜਿਹੜਾ ਸੁਧਾਰ ਹੋ ਗਿਆ ਬੀਟਲ ਬੱਕਰੀ 'ਚ। ਕੰਨ ਦੇਖੋ ਆਹ ਬੱਕਰੀ ਦਾ, ਤੇ ਨੱਕ ਦੇਖੋ। ਤੇ ਹੁਣ ਤਕਰੀਬਨ ਸਾਰੇ ਹੀ ਪਾਲੀਆਂ ਨੂੰ ਪਤਾ ਵੀ ਕਿਹੋ ਜਿਹੀ ਬੱਕਰੀ ਕਿਹੋ ਜਿਹੇ ਬੱਕਰੇ ਨਾਲ ਕ੍ਰੋਸ ਕਰਾ ਕੇ ਤੇ ਇਹੋ ਜਿਹੀ ਜਿਹੜੀ ਬਰੀਡ ਆ ਉਹ ਤਿਆਰ ਹੁੰਦੀ ਆ। ਠੀਕ ਆ ਜੀ। ਇਹ ਪਹਿਲਾਂ ਹੁੰਦਾ ਸੀ, ਆਪਣੇ ਪੁਰਾਣੇ ਬਜ਼ੁਰਗ ਕੰਮ ਕਰਦੇ ਸੀ ਜਿਨ੍ਹਾਂ ਨੂੰ ਨਹੀਂ ਪਤਾ ਸੀ, ਤੇ ਹੁਣ ਦੇ ਜਿਹੜੇ ਵੀਰ ਪਾਲੀ ਨੇ ਉਹਨਾਂ ਨੂੰ ਤਕਰੀਬਨ ਸਾਰਿਆਂ ਨੂੰ ਹੀ ਪਤਾ ਤੇ ਵੀ ਮਾੜੀ ਬੱਕਰੀ ਚੰਗੇ ਬੱਕਰੇ ਤੋਂ ਕ੍ਰੋਸ ਹੋਊ ਤੇ ਕਿਹੜੀ ਕਿਵੇਂ ਹੋਊ, ਤੇ ਫੇਰ ਆ ਜਿਹੜੀ ਇਹੋ ਜਿਹੀ ਬਰੀਡ ਤੇ ਇਹੋ ਜਿਹੀ ਕਰੀਮ ਆ ਜਿਹੜੀ ਪੈਦਾ ਹੁੰਦੀ ਆ। ਤਕਰੀਬਨ ਆ ਮੇਲੇ ਦੇ ਵਿੱਚ ਦੇਖ ਕੇ ਬੱਕਰੀਆਂ ਨੂੰ ਆਨੰਦ ਆ ਗਿਆ ਬਾਈ ਜੀ। ਇੱਕ ਤੋਂ ਇੱਕ ਬੱਕਰੀ ਪਾਲੀਆਂ ਦੀਆਂ ਸਾਂਭੀਆਂ ਹੋਈਆਂ ਨੇ ਬੱਕਰੀਆਂ। ਠੀਕ ਆ ਜੀ। ਆਪ ਚਾਹੇ ਪਾਲੀ ਵੀਰ ਭੁੱਖੇ ਰਹਿ ਜਾਣ, ਪਰ ਬੱਕਰੀਆਂ ਭੁੱਖੀਆਂ ਨਹੀਂ ਰੱਖਦੇ, ਤੇ ਬਹੁਤ ਹੀ ਵਧੀਆ ਬੱਕਰੀਆਂ ਨੇ ਜਿਹੜੀਆਂ ਸਾਰੇ ਹੀ ਪਾਲੀ ਵੀਰਾਂ ਦੀਆਂ ਸਾਂਭੀਆਂ ਹੋਈਆਂ ਨੇ। ਤੇ ਆਹ ਦੇਖੋ ਜੀ, ਕਰੋ ਬਰੀਡਰ ਚੈੱਕ, ਸ਼ੇਰੇ ਰੰਗ ਦਾ, ਕੰਨ ਕੁੰਨ ਬਹੁਤ ਆ ਬੱਚੇ ਦਾ। ਠੀਕ ਆ ਜੀ। ਤੇ ਸਿੰਗ ਤੇ ਹਰ ਇੱਕ ਵੀਰ ਕੋਲੇ ਤਕਰੀਬਨ ਹੁਣ ਜਿੰਨੇ ਵੀ ਪਾਲੀ ਆਪਾਂ ਦੇਖੇ ਨੇ, ਉੱਥੇ ਹਰ ਇੱਕ ਵੀਰ ਦੇ ਕੋਲੇ ਜਿਹੜਾ ਬਰੀਡਰ ਸੀਗਾ ਉਹ ਇੱਕ ਤੋਂ ਇੱਕ ਸੀਗਾ। ਜੇ ਆਪਾਂ ਇੱਕ ਦਾ ਦੇਖ ਲੈਂਦੇ ਤਾਂ ਦੂਜੇ ਦਾ ਵਧੀਆ ਲੱਗਦਾ, ਦੂਜੇ ਦਾ ਦੇਖ ਲੈਂਦੇ ਤਾਂ ਤੀਜੇ ਦਾ ਵਧੀਆ। ਤਕਰੀਬਨ ਹੁਣ ਪਾਲੀ ਵੀਰਾਂ ਨੇ ਆਪਣੀ ਨਸਲ ਦੇ ਵਿੱਚ ਬਹੁਤ ਸੁਧਾਰ ਕਰ ਲਿਆ। ਠੀਕ ਹੈ ਜੀ। ਬਰੀਡਰ ਨੇ ਜਿਹੜੇ ਉਹ ਸਾਰੇ ਹੀ ਪਾਲੀ ਵੀਰਾਂ ਕੋਲੇ ਚੰਗੇ ਨੇ, ਤੇ ਚੰਗਾ ਹੀ ਬਰੀਡਰ ਰੱਖਣਾ ਚਾਹੀਦਾ ਤਾਂ ਜੋ ਆਪਣੀ ਨਸਲ ਦੇ ਵਿੱਚ ਸੁਧਾਰ ਹੁੰਦਾ। ਜਿਹੋ ਜਿਹਾ ਬਰੀਡਰ ਹੋਊ ਤੇ ਉਹੋ ਜਿਹੇ ਹੀ ਬੱਚੇ ਪਾਊ। ਦੇਖੋ ਬਰੀਡਰ, ਨੱਕ ਨਕੌੜਾ ਤੇ ਬਹੁਤ ਹੀ ਸੋਹਣਾ ਬਰੀਡਰ ਆ। ਜੇ ਵੀਡੀਓ ਚੰਗੀ ਲਈ ਆਪਣੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।